ਐਕਚੁਅਲੀ 2023 ਦੇ ਮਈ ਮਹੀਨੇ ਦੇ ਵਿੱਚ ਇੱਕ ਸਾਈਬਰ ਫਰਾਡ ਹੋਇਆ ਸੀਗਾ ਸਿਟੀ ਕਪੂਰਥਲਾ ਥਾਣਾ ਦੇ ਵਿੱਚ। ਉਹਦੇ ਸੰਬੰਧੀ ਜੋ ਦਰਖਾਸਤੀ ਨੇ ਦਰਖਾਸਤ ਦਿੱਤੀ ਸੀ, ਉਹਦੇ ਸੰਬੰਧੀ ਸਾਈਬਰ ਕ੍ਰਾਈਮ ਇੰਚਾਰਜ ਵੱਲੋਂ ਜਿਹੜੀ ਸੀਗੀ ਪ੍ਰੀਲਿਮਿਨਰੀ ਇਨਕੁਆਇਰੀ ਕੀਤੀ ਗਈ ਸੀ। ਉਹ ਪ੍ਰੀਲਿਮਿਨਰੀ ਇਨਕੁਆਇਰੀ ਕਰਕੇ ਤੇ ਜਿਹੜਾ ਹੈ ਕਰੀਬ 14 ਵਿਅਕਤੀਆਂ ਦੇ, ਅਲੱਗ-ਅਲੱਗ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਨੰਬਰ 411 ਮਿਤੀ 30/12/23 ਅੰਡਰ ਸੈਕਸ਼ਨ 420 IPC, 66 D IT act ਥਾਣਾ ਸਿਟੀ ਕਪੂਰਥਲਾ ਦਰਜ ਰਜਿਸਟਰ ਕੀਤਾ ਗਿਆ ਸੀ, ਜਿਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਉਹ ਮੈਨੂੰ ਮਾਰਕ ਹੋਈ ਸੀਗੀ। ਮੇਰੇ ਵੱਲੋਂ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਪ੍ਰਤਾਪ ਕੁਮਾਰ ਲੋਹਾ ਕਾ ਫੂਲ ਪੁਲ ਬਿਹਾਰ ਤੋਂ, ਬਿਹਾਰ ਦਾ ਜਿਹੜਾ ਹੈਗਾ ਵਿਅਕਤੀ, ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਇਹਦੇ ਜਿਹੜੇ ਹੈਗੇ ਆ ਟ੍ਰਾਂਜੈਕਸ਼ਨ, ਇਹਦੇ ਤਕਰੀਬਨ ਜਿਹੜੀ ਕੁੱਲ FIR ਦੇ ਵਿੱਚ ਕੁੱਲ ਠੱਗੀ ਸੀਗੀ ਉਹ 27,55,000 ਰੁਪਏ ਦੀ ਸੀਗੀ, ਜਿਹਦੇ ਵਿੱਚੋਂ ਇਹਦੇ ਜਿਹੜਾ ਪ੍ਰਤਾਪ ਕੁਮਾਰ ਹੈ, ਇਹਦੇ ਦੋ ਖਾਤੇ ਹੈਗੇ ਨੇ, ਜਿਨ੍ਹਾਂ ਦੇ ਵਿੱਚ ਇੱਕ ਖਾਤੇ ਦੇ ਵਿੱਚ 9 ਲੱਖ ਰੁਪਈਆ ਤੇ ਦੂਸਰੇ ਖਾਤੇ ਦੇ ਵਿੱਚ 3,80,000 ਰੁਪਈਆ ਜਿਹੜਾ ਹੈਗਾ ਉਹ ਫਰਾਡ ਦਾ ਪੈਸਾ ਜਿਹੜਾ ਗਿਆ ਹੈਗਾ।
ਇਹ ਦੋਸ਼ੀ ਕਿੱਥੋਂ ਫੜਿਆ ਗਿਆ ਸਰ?
ਇਹ ਦੋਸ਼ੀ ਜਿਹੜਾ ਹੈਗਾ ਇਹਨੂੰ ਨੋਟਿਸ ਜਾਰੀ ਕੀਤਾ ਗਿਆ ਸੀਗਾ ਜੀ 41 ਏ ਦਾ। ਉਹਦੇ ਵਿੱਚ ਜਿਹੜਾ ਹੈ ਮੈਨੂੰ ਸੈਟੀਸਫਾਈ ਨਹੀਂ ਕਰਾ ਸਕਿਆ, ਜਿਸ ਕਰਕੇ ਆਪਾਂ ਇਹਦੀ ਅਰੈਸਟ ਜਿਹੜੀ ਹੈਗੀ ਆ ਉਹ ਪਾਈ ਹੈਗੀ।
ਤਾਂ ਅੱਗੇ ਇੱਥੇ ਕੀ ਕਾਰਵਾਈ ਹੋਈ?
ਇਹਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਜਿਹੜਾ ਇਹਨੂੰ 25 ਤਰੀਕ ਨੂੰ ਇਹਨੂੰ ਪੇਸ਼ ਅਦਾਲਤ ਕਰਕੇ ਇਹ ਦੁਬਾਰਾ ਕੀਤਾ ਜਾਊਗਾ ਜੀ।
ਤਾਂ ਕੋਈ ਮੁੱਢਲੀ ਪੁੱਛਗਿੱਛ ਕੋਈ ਪਤਾ ਲੱਗਾ?
ਇਹ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ ਜੀ, ਹਾਲੇ ਇਨਵੈਸਟੀਗੇਸ਼ਨ ਹੈਗੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਹੋਰ ਵੀ ਕੋਈ ਨਵੇਂ ਤੱਥ ਸਾਹਮਣੇ ਆਉਣਗੇ, ਉਹ ਉਸ ਹਿਸਾਬ ਨਾਲ ਜਿਹੜੀ ਕਾਰਵਾਈ ਅੱਗੇ ਅਮਲ ਵਿੱਚ ਲਿਆਂਦੀ ਜਾਵੇਗੀ।